ਦੂਜੇ ਦਾਦੇ ਦਾ ਲੇਲਾ ਲੈ ਗਿਆ, ਉਹਦੀ ਤੇ ਜਾਨ ਛਡਾ।
ਇੱਕ ਇੱਕ
ਉਹ ਗਰੀਬ ਸਾਰੀ ਦਿਹਾੜੀ ਚਾਰਦਾ ਰਹਿੰਦਾ। ਇਹ ਜਿੱਦਣ ਗੁਜਰਾਂਵਾਲੇ ਗਿਆ ਨਾ, ਮੈਂ ਚੁੱਕ ਕੇ ਕਰਕੇ ਖਾਈ ਜਾਣਾ।
ਦੱਸੋ ਕਿੰਨੀਆਂ ਲੈ ਦੱਸ ਕਿੱਥੇ ਆ?
ਸਾਰੀਆਂ ਹੀ ਲੈ ਜਾ।
ਹਾਂ, ਮੈਂ ਤੈਨੂੰ ਕਿਹਾ ਸੀ ਨਾ, ਤੂੰ ਦਾਦਾ ਬਣ, ਅਹ ਪੋਤਰਾ ਬਣ ਕੇ ਪੁੱਛੀ, ਕੀ ਪਤਾ ਦੇ ਹੀ ਦੇਵੇ।
ਮਾੜੀ ਜਿਹੀ ਵੀ ਧੁੱਪ ਹੁੰਦੀ ਸੀ, ਅੱਬੂ ਨਾਲ ਹੀ।
ਹਾਂ,
ਅੱਬੂ ਆਂਦਾ ਇਹਨਾਂ ਨੂੰ ਛਾਵੇਂ ਆ। ਹੁਣ ਜਿੱਦਣ ਦੀ ਛੱਤ ਪਾਈ ਹੈ ਨਾ, ਬੜਾ ਸਕੂਨ।
ਕਸਮੇ ਬੜਾ ਸਕੂਨ ਆ ਮਾਸ਼ਾਅੱਲਾ। ਮਾਲ ਬੜੇ ਨਾ ਚੈਨ ਨਾਲ ਖੜੋਂਦਾ।
ਨਾਲੇ ਮੈਂ ਖੁੱਲ੍ਹਾ।
ਮੈਂ ਕਿਹਾ ਬਾਬਾ ਬੱਕਰੀ ਲੈ ਜਾ ਪੁੱਤਰਾ, ਕਹਿੰਦੇ। ਮੈਂ ਕਿਹਾ ਬਾਬਾ ਜਦੋਂ ਮੈਂ ਲੈ ਗਿਆ ਮੁੜ ਕੇ ਤਾਂ ਤੁਸੀਂ ਗਾਲਾਂ ਕੱਢਣੀਆਂ ਇਹਨਾਂ ਨੂੰ ਮਗਰੋਂ।
ਨਹੀਂ ਨਹੀਂ, ਜੇ ਤੇ ਅੱਬੂ ਨੇ ਕਹਿ ਤਾ ਨਾ ਲੈ ਜਾ, ਫਿਰ ਕੁਛ ਨਹੀਂ ਆਂਦਾ।
ਲਓ ਜੀ, ਮੱਝ ਆਈ ਸੀ ਕੱਲ ਸਾਲਮ ਮੰਡੀ ਤੋਂ, ਬਹੁਤ ਸੋਹਣੀ ਮਾਸ਼ਾਅੱਲਾ, ਭੁੱਖ ਲੈਂਦੀ ਵੇਖ ਕੇ। ਤੇ ਇਹ ਭਾਈ ਹਲੇ ਪਹੁੰਚੇ ਹੀ ਆ ਅਸੀਂ ਬਾਹਰੋਂ ਤੇ ਇਹ ਕਹਿੰਦੇ ਵੇਚਤੀ ਆ।
ਹਾਂਜੀ।
ਹਲੇ ਤੇ ਚਾਅ ਨਹੀਂ ਉਤਰਿਆ ਪੂਰਾ ਵੇਖਣ ਦਾ ਮੱਝ ਨੂੰ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ, ਇੱਕ ਨਵੇਂ ਦਿਨ 'ਚ। ਤੇ ਇਸ ਟਾਈਮ ਤੁਸੀਂ ਵੇਖਦੇ ਹੋਣੇ ਮੈਂ ਖੜਾ ਹੈਗਾ ਨਨਕਾਣਾ ਸਾਹਿਬ, Kashmir ਤੋਂ ਨਨਕਾਣਾ ਸਾਹਿਬ ਪਹੁੰਚ ਆਏ ਆ। ਚੌਧਰੀ ਸਾਹਿਬ ਹੁਣੇ ਬੈਠੇ ਆ।
ਹਾਂਜੀ, ਕੀ ਹਾਲ ਆ?
ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
ਠੀਕ ਆ, ਵਲੌਗ ਵਾਲਿਆਂ ਵੱਲੋਂ ਵੀ ਤੇ ਮੇਰੇ ਵੱਲੋਂ ਵੀ ਤੇ ਤੇਰੇ ਵੱਲੋਂ ਵੀ। ਸੁਣਾਓ, ਕਰਤਾ ਹੀ ਕੰਮ, ਕਰਤਾ ਹੀ ਕੰਮ।
ਸਭ ਵਧੀਆ, ਤੁਸੀਂ ਸੁਣਾਓ? ਬਾਰਿਸ਼ ਪੈਣ ਦੀ, ਕੰਮ ਕੀ ਕਰਤਾ, ਚੁੱਪ ਕਰਕੇ ਬੈਠੇ ਆ। ਸਾਢੇ ਅੱਠ ਦਾ ਟਾਈਮ ਹੋ ਗਿਆ, ਪੱਠੇ ਪੁੱਠੇ ਵੱਢਣ।
ਸਾਢੇ ਅੱਠ ਦਾ ਟਾਈਮ ਆ, ਪੱਠੇ ਦੱਥੇ ਵਾਲੇ ਬੰਦੇ ਮਰ ਗਏ ਅੱਜ। ਅੱਜ ਤੇ ਖੋਬੇ ਦੇ ਵਿੱਚ ਖੁੱਬ ਖਬਈਏ ਹੀ ਹੋਊਗਾ। ਤੇ ਬਾਰਿਸ਼ ਪੈਂਦੀ ਪਈ ਨਨਕਾਣਾ ਸਾਹਿਬ ਕਾਫੀ ਜ਼ਿਆਦਾ, ਸਵੇਰੇ ਤਿੰਨ ਵਜੇ ਦੀ ਸ਼ੁਰੂ ਆ ਤੇ ਹਲੇ ਤੱਕ ਨਹੀਂ ਰੁਕੀ। ਵਿੱਚ ਵਿੱਚ ਕਿਣਮਣ ਹੁੰਦੀ ਆ, ਫਿਰ ਸਟਾਰਟ ਹੋ ਜਾਂਦੀ ਆ। ਸੋ ਅਸੀਂ ਇੱਥੇ ਬੱਝੇ ਬੈਠੇ ਆ ਇਸ ਟਾਈਮ ਵੀ ਕਦੋਂ ਮੀਂਹ ਰੁਕੇ ਤੇ ਕਦੋਂ ਬਾਹਰ ਜਾਈਏ।
ਬੱਜਾ ਤੇ ਤੂੰ ਬੈਠਾ ਹੋਣਾ, ਸਾਡਾ ਮਾਲ ਹੈ, ਮੈਂ ਤਾਂ ਖੁਸ਼ ਹਾਂ ਇੱਥੇ ਬਹਿ ਕੇ।
ਨਹੀਂ ਨਹੀਂ, ਮੈਂ ਬੱਝਾ ਇਸ ਲਈ ਬੈਠਾ ਵਾਂ ਕਿਉਂਕਿ ਮੈਂ ਬੂਟ ਸ਼ੂਟ ਜੇ ਪਾਏ ਆ, ਚੱਪਲ ਚੁੱਪਲ ਹੋਵੇ, ਕੋਈ ਪਿੰਡ ਵਾਲਾ ਟਰੋਜ਼ਰ ਹੋਵੇ।
ਆ ਲੈ ਪਾ ਲੈ ਤੂੰ ਇਹਦੇ ਵਿੱਚ, ਭਾਵੇਂ ਸੋ ਭਾਵੇਂ ਸੋਈ ਰਾਤ ਨੂੰ।
ਹਾਂ, ਇਹਦੇ ਵਿੱਚ ਮੈਂ ਦੋ ਪੈਰ ਵਾਲ ਲਵਾਂ ਯਾਰ।
ਇਹਨੂੰ ਲੈ ਗਿਆ ਨੂੰ ਆਪ ਇਹਨਾਂ ਪੱਠੇ ਵਢਾ ਗਿਆ ਕਿ ਬੰਦਾ ਵਧਿਆ ਤੇ ਕੋਲ ਨਾ
ਓ ਭਾਊ ਆਇਆ ਈ।
ਇਹਨੇ ਪੱਠੇ ਵਧਾਣੇ ਨੇ, ਇਹਨੇ ਵੱਢ ਲੈਣੇ ਪਰ।
ਤੇ ਆਪਣੇ ਵੱਢਦੇ ਹੀ।
ਮੈਂ ਪੱਠੇ ਵੱਢ ਲੈ। ਨਹੀਂ, ਮੈਂ ਨਹੀਂ ਵੱਢਦਾ।
ਇਹਨੇ ਪਿਓ ਦੇ ਕੱਟੇ ਨਹੀਂ ਚਾਰੇ, ਉਹਨੇ ਹੀਰ ਦੇ ਕਿੱਥੋਂ ਚਾਰਨੇ?
ਉਹਦੇ ਕਹਿਣਾ ਹੈਲੋ ਘਰੇ, ਘਰੇ ਮੈਂ ਵੱਢ ਵੱਢ ਕਮਲਾ ਹੋ ਗਿਆ।
ਹਾਂ, ਆ ਚੱਲ ਸਾਡੇ ਨਾਲ ਪੱਠੇ ਪੁੱਠੇ ਵਢਾ।
ਹੀਰ ਦੇ ਵਿੱਚ
ਘਰ ਚਲੀਏ।
ਹੋਰ ਤੂੰ ਇੱਥੇ ਛੁੱਟੀਆਂ ਮਾਰਨ ਆਇਆ, ਪੱਠੇ ਵਢਾ ਸਾਡੇ ਨਾਲ।
ਮੈਂ ਨਾਨਕੇ ਆਇਆ, ਨਾਨਕੇ ਆਇਆ। ਪਿਛਲੀ ਵਾਰੀ ਮੈਂ ਤੁਹਾਡੇ ਕੋਲ ਲੈ ਗਿਆ ਸੀ ਕੁੱਤਾ ਬਤਖਾਂ, ਇਸ ਵਾਰੀ ਮੈਂ ਲੈ ਕੇ ਜਾਣਾ ਨਹੀਂ ਓਏ
ਨਾਨਕੇ ਆਏ ਕਿ ਦਾਦਕੇ ਆਏ? ਤੇ ਦਾਦਕੇ ਹੁੰਦਾ ਹੈ। ਦਾਦਕੇ ਨਹੀਂ ਬਣਦਾ।
ਦਾਦਕੇ ਆਏ ਆ ਮਾਮਾ।
ਆ ਦਾਦ ਕੇ ਆਇਆ ਯਾਰ, ਤੂੰ ਚੁੱਪ ਕਰ।
ਮਾਮਾ, ਪਿਓ ਤੇਰਾ ਹਲੇ ਵੀ ਸੁੱਤਾ ਏ,
ਵੇਖਿਆ ਫਿਰ ਮੌਜ ਸਾਡੇ ਪਿਓ ਪੁੱਤ ਦੀ। ਕਿਉਂ ਵੀ,
ਉਹ ਵੀ ਨਹੀਂ ਉੱਠ ਕੇ ਆਉਂਦਾ ਤੇ ਨਾ ਤੂੰ।
ਕਿਉਂ ਵੀ ਭਾਊ, ਇਸ ਵਾਰੀ ਮੈਂ ਨਾ ਉਹਦੇ ਕਹਿਣਾ ਕੋ ਆਦੇ ਦਾਦੇ,
ਹਾਂ, ਤੇ ਭਾ ਫੈਸਲ ਦੀ ਕੀੜੀ ਪਲੇਠੀ ਦੀ ਲਾ ਦੇ।
ਹਾਂ, ਆਪ ਆਦੇ ਨਾ ਦਾਦੇ ਦੀ ਬੱਕਰੀ ਲੈ ਕੇ ਜਾਣੀ ਆ
ਆਹੋ, ਵੱਡੀ।
ਆ ਦਾਦੇ ਨੇ ਤੇਰੀ ਵੀ ਲੱਤ ਵੱਢ ਦੇਣੀ ਤੇ ਤੇਰੇ ਪਿਓ ਦੀ ਵੀ ਵੱਢ ਦੇਣੀ।
ਦਾਦੇ ਨੇ ਕੋਲ।
ਦਾਦਾ ਜਿੰਨਾ ਦੁਖੀ ਹੋਏ ਆ।
ਓਏ
ਨਹੀਂ, ਦਾਦੇ ਨੂੰ ਆਪ ਪੁੱਛ ਲੈ, ਕੀ ਪਤਾ ਦਾਦਾ ਦੇ ਹੀ ਦੇ। ਉਹਨੂੰ ਕਹੇ ਦਾਦੇ ਦੀ ਬੱਕਰੀ ਦੇ ਦਿਓ।
ਦਾਦੇ ਨੇ ਕਹਿਣਾ ਇੱਥੋਂ ਪਰੇ ਨੂੰ ਇੱਥੇ ਬੱਸ ਹੁੰਦੀ ਹੋਣੀ ਹੁਣੇ, ਚੜ ਜਾ ਮੇਰਾ ਪੁੱਤ ਚੁੱਪ ਕਰਕੇ।
ਦਾਦੇ ਦੀ ਬੱਕਰੀ ਲੈ ਕੇ ਜਾਣੀ ਵਾਹ।
ਇਹ ਬੱਕਰੀ ਵਾਰੀ ਦਾਦਾ ਬਣਾ ਲਈ, ਉਂਝ ਨਹੀਂ ਸੀ ਬਣਦਾ ਪਿਆ।
ਨਹੀਂ ਯਾਰ ਚੌਧਰੀ, ਮੈਂ ਨਾ ਵਲੌਗਾਂ 'ਚ ਵੇਖਿਆ ਬੱਕਰੇ ਮਤਲਬ ਬੜੇ ਲੈਵਲ ਲੈਵਲ ਕਿਸਮ ਦੇ, ਮੈਂ ਅਸੀਂ ਇੱਕ ਚੱਕ ਲਿਆਵਾਂਗੇ। ਸੋ ਚਲੋ ਬੱਕਰੀ ਨਾ ਸਹੀ, ਕੁਛ ਹੋਰ ਤੇ ਫਿਰ ਸਹੀ ਸਹੀ ਹੈ।
ਪੁੱਤਰ ਅੱਗੇ ਸਾਡੀਆਂ ਬੱਤਖਾਂ ਲੈ ਗਿਆ ਤੇ ਚਾਰ ਬੱਕਰਾਂ ਬਖਤਾਂ ਮਾਰ ਛੱਡੀਆਂ।
ਆਇਆ ਕੁਛ ਨਾ ਕੁਛ।
ਤਿੰਨ
ਅੱਲਾ ਦੀ ਕਸਮ ਆਂਡੇ ਵੀ ਉਹੀ ਦਿੰਦੀਆਂ ਏ।
ਕਸਮ।
ਜਿੱਦਣ ਦਾ ਤੂੰ ਲੈ ਗਿਆ, ਉਸ ਤੋਂ ਬਾਅਦ ਉਹਦੇ ਕੋਈ ਆਂਡਾ ਵੀ ਨਹੀਂ ਚੁੱਕਿਆ।
ਓਏ ਮੇਰੇ ਤਾਂ ਨਾ ਪਾ, ਮੈਨੂੰ ਬੜੀ ਗਾਲ ਪੈਣੀ ਸਾਰਿਆਂ ਕੋਲੋਂ।
ਨਾ ਕਿਉਂ ਨਾ ਬਾਸ, ਕਸਮ ਖੁਦਾ ਦੀ ਇੱਕ ਆਂਡਾ ਵੀ ਨਹੀਂ ਉਸ ਤੋਂ ਬਾਅਦ ਕਦੀ ਕਿਸੇ ਬਖਤ ਦੀ।
ਉਹੀ ਸੀ ਆਂਡੇ ਵਾਲੀਆਂ।
ਹਾਂ,
ਚਲੋ ਹੁਣ ਮੇਰੇ ਕੋ ਆ ਗਈਆਂ, ਮੈਂ ਰੱਖ ਲੀਆਂ, ਪਿੱਛੇ ਚਾਰ ਹੋਰ ਲਿਆਂਦੀਆਂ ਮੈਂ।
ਸਾਰੇ ਬੰਦੇ ਕਹਿੰਦੇ ਕਹਿੰਦੇ ਉਹਦੇ ਕੋਲ ਇੱਕ ਬਚੀ, ਉਹ ਵਾਪਸ ਲੈ ਆਓ ਜਾ ਕੇ। ਕਹਿੰਦੇ ਉਹ ਵੀ ਮਾਰ ਦੇਣੀ ਉਹਨਾਂ।
ਨਹੀਂ ਮੈਂ ਨਹੀਂ ਨਹੀਂ ਮੈਂ ਭਾਈ ਹੋਰ ਲਿਆਂਦੀਆਂ ਵਾ, ਮੈਂ ਹੋਰ ਲਿਆਂਦੀਆਂ ਚਾਰ ਨਾਲ ਤੇ ਹੁਣ ਸਕੂਨ ਆ।
ਅੱਛਾ,
ਹਾਂ ਹੁਣ ਦੇਣਗੀਆਂ ਉੱਥੇ। ਮੈਂ ਜਦੋਂ ਆਂਡੇ ਜਮਾ ਹੋ ਗਏ ਨਾ, ਫਿਰ ਮੈਂ ਤੁਹਾਨੂੰ ਆਂਡੇ ਦੇ ਜੂੰਗਾ।
ਤੂੰ ਆਂਡੇ ਨਾ ਦੇਈਂ, ਤੂੰ ਉਹਨਾਂ ਦੇ ਬੱਚੇ ਕਢਾਈ ਤੇ ਸਾਡੀਆਂ ਬਖਤਾਂ ਵਾਪਸ ਦੇਈਂ।
ਇਹ ਸਾਨੂੰ ਆਂਡੇ ਦੇਈ ਯਾਰ।
ਤੁਹਾਡੀ ਇੱਕ ਬੱਚੀ ਲੈ ਆਇਓ।
ਐਵੇਂ ਇੱਕ ਬੱਚੀ ਆ ਲੈ ਕੇ ਚਾਰ ਨਹੀਂ ਸੀ ਗਿਆ।
ਹੁਣ ਜਿਹੜੀ ਬਚੀ ਉਹ ਲਓ
ਅੱਬੂ ਆ ਗਿਆ, ਉਹਨੂੰ ਕਹ ਦਾਦੇ ਨੂੰ ਕਹ ਦਾਦਾ ਬੱਕਰੀ ਲੈ ਗਿਆ, ਉਹ ਦੂਜੇ ਦਾਦੇ ਦਾ ਲੇਲਾ ਲੈ ਗਿਆ, ਉਹਦੀ ਤੇ ਜਾਨ ਛਡਾ।
ਉਹ ਲੋ ਇੱਕ ਇੱਕ
ਉਹ ਗਰੀਬ ਸਾਰੀ ਦਿਹਾੜੀ ਚਾਰਦਾ ਰਹਿੰਦਾ। ਇਹ ਜਿੱਦਣ ਗੁਜਰਾਂਵਾਲੇ ਗਿਆ ਨਾ, ਮੈਂ ਚੁੱਕ ਕੇ ਕਰਕੇ ਖਾਈ ਜਾਣਾ।
ਉਹ ਬਾਬੇ ਤੁਹਾਡੇ ਸਾਰੇ ਬੱਕਰੀਆਂ ਵਾਲੇ ਹੋਏ ਆ।
ਬੁੱਢੇ ਬਾਰੇ ਬੱਕਰੇ। ਚਾਚਾ ਜਿੱਦਣ ਗੁਜਰਾਂਵਾਲੇ ਗਿਆ ਤਾਂ ਲੇਲਾ ਚੁੱਕ ਕੇ ਅਸੀਂ ਕਰਕੇ ਖਾਣਾ। ਵੇਖੀ ਜਾਏਗੀ ਆ ਕੇ ਜਿਹੜੀ ਹੋਏਗੀ ਨਾ
ਇਹਨੂੰ ਓਏ ਵਗਾ ਵੇਖੀ ਜਾਏਗੀ। ਕਹਿਣਾ ਪੈਸੇ ਦੱਸ, ਬਸ ਪੈਸੇ ਦੱਸ ਤੂੰ, ਅਗਲੀ ਗੱਲ ਛੱਡ।
ਜੇ। ਹਾਂ, ਨਹੀਂ ਇਹਨੂੰ ਕਹਿਣਾ ਤੈਨੂੰ ਇੰਨਾ ਜੋ ਗੁੱਸਾ ਲੱਗਾ ਤੂੰ ਪੈਸੇ ਨਹੀਂ ਲੈ ਪਾਏ।
ਆਹੋ ਲੋ ਜੀ
ਨਹੀਂ ਨਾਲ ਪਹਿਲਾਂ ਉਹਨੂੰ ਭਾਈ ਪਵਾ ਲਈ।
ਅੱਬੂ ਜੀ,
ਅੱਬਾ ਜੀ
ਆ ਤੇਰਾ ਪੋਤਰਾ ਆਇਆ, ਕਹਿੰਦਾ ਮੈਂ ਦਾਦੇ ਦੀ ਬੱਕਰੀ ਲੈ ਕੇ ਜਾਣੀ ਏ।
ਲੈ
ਆ ਪੋਤਰਾ ਤੁਹਾਡਾ ਕਹਿੰਦਾ ਮੈਂ ਦਾਦੇ ਦੀ ਬੱਕਰੀ ਲੈ ਕੇ ਜਾਣੀ ਏ। ਹੈਂ ਅੱਬੂ,
ਬਾਬਾ ਬੱਕਰੀਆਂ ਬਹੁਤ ਸੋਹਣੀਆਂ ਤੇਰੀਆਂ ਮਾਸ਼ਾਅੱਲਾ।
ਕਹਿੰਦਾ ਮੈਂ ਦਾਦੇ ਦੀ ਬੱਕਰੀ ਲੈ ਕੇ ਜਾਣੀ।
ਅੱਛਾ,
ਹਾਂ,
ਹਾਂਜੀ ਬਾਬਾ ਜੀ ਦੱਸੋ ਕਿੰਨੀਆਂ?
ਸਾਰੀਆਂ ਹੀ ਲੈ ਜਾ।
ਲੈ ਦੱਸ ਕਿੱਥੇ ਆ?
ਹਾਂ, ਮੈਂ ਤੈਨੂੰ ਕਿਹਾ ਸੀ ਨਾ ਤੂੰ ਦਾਦਾ ਬਣ, ਅਹ ਪੋਤਰਾ ਬਣ ਕੇ ਪੁੱਛੀ, ਕੀ ਪਤਾ ਦੇ ਹੀ ਦੇਵੇ।
ਨਹੀਂ ਬਾਬੇ ਨੇ ਕਿਹਾ ਮੈਂ ਇੱਕ ਲੈ ਜਾਣੀ, ਬਾਬੇ ਨੇ ਕਿਹਾ ਲੈ ਜਾ ਸਾਰੀਆਂ ਹੀ, ਗੱਲ ਹੀ ਮੁੱਕ ਗਈ। ਲਓ ਆਹੋ ਤੁਹਾਨੂੰ ਵੀ ਲੱਗੇ।
ਦਾਦਾ ਜਾਣੇ ਪੋਤਰਾ ਜਾਣੇ, ਸਾਨੂੰ ਕੀ ਲੱਗੇ।
ਲੋ ਜੀ ਮੀਂਹ ਪਈ ਜਾਂਦਾ ਵਾ, ਇੱਕ ਵਾਰੀ ਰੁਕਦਾ ਤੇ ਹੁਣ ਕਿਸੇ ਪਾਸੇ ਹਿੱਲਦੇ ਜੁੱਲਦੇ ਆ। ਲੋ ਜੀ ਆਪਣੀਆਂ ਬੱਕਰੀਆਂ ਜਾ ਰਹੀਆਂ ਚਰਨ ਆਖਰੀ ਵਾਰੀ, ਕਿਉਂਕਿ ਮੁੜ ਕੇ ਮੈਂ ਲੈ ਜਾਣੀਆਂ ਸਾਰੀਆਂ ਹੀ।
ਤਰੀਕਾ ਦਿੱਤਾ ਕੀ?
ਸਾਰੀਆਂ ਤੂੰ ਲੈ ਜਾ ਰਹੀ ਆ ਤੂੰ।
ਯਾਰ ਸਾਰੀਆਂ ਦਾ ਨਾਂ ਲਊਂਗਾ ਤੇ ਇੱਕ ਦੋਗੇ ਨਾ।
ਨਹੀਂ ਨਹੀਂ ਯਾਰ, ਸਾਰੀ ਹੀ ਖਾ।
ਕਿਆ ਦਾਦਾ ਮੇਰਾ ਬੱਕਰੀਆਂ ਚਾਰਨ ਚੱਲਾ ਤੇ ਮੁੜ ਕੇ ਸਾਰੀਆਂ ਮੈਂ ਲੈ ਗਿਆ।
ਆਹੋ ਮੁੜ ਕੇ ਸਾਰੀਆਂ ਮੈਂ ਲੈ ਜਾਣੀਆਂ।
ਤੂੰ ਦਾਦੇ ਨਾਲ ਜਾ ਕੇ ਤੇ ਅੱਬੂ ਅਜੇ ਪੋਤੇ ਨੂੰ ਭੇਜ ਨਾ ਦੇ ਕੇ ਦੇ ਤੇ ਰਜਾ ਲਿਆ ਤੇ ਦੇ ਦਾਂਗੇ।
ਇਹ ਬਤਕਾਂ ਵਾਲਾ ਹੱਲਾ ਨਾ ਕਰੇ।
ਮੈਂ ਉੱਥੇ ਓਏ ਚੁੱਪ ਕਰ।
ਰਾਹ ਚ ਨਾ ਜਾਵੇ ਬਾਹਰ।
ਹਾਂ, ਪਹਿਲਾਂ ਲੈ ਕੇ ਜਾ ਚਰਾ, ਤੁਹਾਨੂੰ ਪਤਾ ਤਾਂ ਹੋਏ ਭਾਈ ਧਿਆਨ ਦੇਗਾ।
ਲੋ ਜੀ ਬਾਬਾ ਤੇ ਲੜ ਪਿਆ, ਕਹਿੰਦਾ ਵੀ ਬਾਬਾ ਚੱਲਾ ਬੱਕਰੀਆਂ ਚਾਰਨ ਤੇ ਬਾਕੀ ਪੱਠੇ ਪੁੱਠੇ ਵੱਢਣ ਨਹੀਂ ਗਿਆ ਹਲੇ।
ਇਹ ਮੁੜ ਆਈਆਂ, ਇਹ ਮੁੜ ਆਉਣੀਆਂ, ਇਹ ਮੀਂਹ 'ਚ ਜਾਣੀਆਂ ਨਹੀਂ। ਲਓ ਜੀ, ਆਪਾਂ ਪੈਰ ਰੱਖ ਲਿਆ ਬਾਹਰ। ਉਹ ਪਰੇ ਹੋ ਜਾ, ਸਾਡੀਆਂ ਬੱਕਰੀਆਂ ਜਾਣ ਦੇ। ਲਓ ਜੀ, ਬਾਹਰ ਨਿਕਲੇ ਆ ਤੇ ਬਾਰਿਸ਼ ਨੇ ਤੇ ਤੋੜੇ ਪਿਆ ਰਿਕਾਰਡ। ਬਹੁਤ ਹੀ ਪੈ ਗਿਆ ਮੀਂਹ, ਵਾਹਵਾ ਸਾਰਾ ਹੀ ਪੈ ਗਿਆ। ਜਿਹੜੇ ਬੰਦੇ ਮੀਂਹ ਮੰਗਦੇ ਸੀ ਨਾ, ਜਿਨ੍ਹਾਂ ਨੇ ਮੂੰਜੀ ਮਾਂਜੀ ਬੀਜੀ ਸੀ, ਉਹਨਾਂ ਦਾ ਤਾਂ ਹੋ ਗਿਆ ਓਕੇ। ਉਹ ਤੇ ਹੁਣ ਕਹਿੰਦੇ ਹੋਣਗੇ ਬਸ, ਬਾਕੀ ਵਿਚਾਰੇ ਬਸ ਹੀ ਕਹਿੰਦੇ ਆ ਹੁਣ। ਪੱਠੇ ਦੱਥੇ ਵਾਲਾ ਬੰਦਾ ਤੇ ਅੱਜ ਔਖਾ ਹੀ ਰਹੂਗਾ ਸਾਰਾ ਦਿਨ ਹੀ। ਬਹੁਤ ਰਿਕਾਰਡ ਟੁੱਟਿਆ ਮੀਂਹ, ਖੋਬਾ ਗਾਰਾ ਬਣਿਆ ਹੋਇਆ ਵਾ। ਅਸਲ ਦੇ ਵਿੱਚ ਸ਼ਹਿਰਾਂ ਵਾਲੇ ਮੀਂਹ ਮੰਗਦੇ ਆ ਕਿ ਮੀਂਹ ਪਵੇ, ਰੋਮਾਂਟਿਕ ਮੌਸਮ ਹੋਵੇ, ਸੋਹਣਾ ਹੋਵੇ, ਪਰ ਪਿੰਡਾਂ ਵਾਲਾ ਬੰਦਾ ਵਿਚਾਰਾ ਕਹਿੰਦਾ ਵੀ ਕਿਤੇ ਮੀਂਹ ਘੱਟ ਹੀ ਪਵੇ, ਰੱਬ ਦੀ ਰਹਿਮਤ ਦਾ ਅਹ, ਜਿਹੜਾ ਮੀਂਹ ਪਾਵੇ, ਬਹੁਤਾ ਨਾ ਪਵੇ, ਕਿਉਂਕਿ ਅਹ, ਹਾਲਾਤ ਖਰਾਬ ਹੋ ਜਾਂਦੇ, ਚਿੱਕੜੋ ਚਿੱਕੜੀ ਕੰਮ ਹੋ ਜਾਂਦਾ ਵਾ। ਇੱਥੇ ਵੀ ਬਹੁਤ ਜ਼ਿਆਦਾ ਪੈ ਗਿਆ। ਆਪਣੇ ਪਿੰਡ ਮੈਂ ਸੁਣਿਆ ਵੀ ਅੱਜ ਨਹੀਂ ਪਿਆ, ਕੱਲ ਪਿਆ ਸੀ ਤੇ ਇੱਥੇ ਅੱਜ ਪਿਆ ਸਵੇਰੇ। ਜੀ ਓ ਨਿਧੀ, ਯੈਸ, ਕਮ ਔਨ। ਠੀਕ ਠਾਕ, ਵਧੀਆ ਵਧੀਆ। ਲਾਲਾ ਲਾਲਾ ਰੇੜਾ, ਤੂੰ ਪਿਛਲੀ ਵਾਰੀ ਵੀ ਬੰਬ ਤੋੜਤਾ ਸੀ। ਨਹੀਂ, ਮਿਹਰਬਾਨੀ ਕਰੀਂ, ਚੌਧਰੀਆਂ ਨੇ ਤੈਨੂੰ ਡਾਂਗਾਂ ਮਾਰਨੀਆਂ ਹੁਣ। ਲੋ ਜੀ, ਸਾਰੇ ਪਾਸੇ ਮਾਸ਼ਾਅੱਲਾ ਕੰਮ ਕਾਰ ਚੱਲੀ ਜਾਂਦਾ ਹੈ। ਨੀਦੀ ਲੱਗਾ ਕੰਮ ਨੂੰ ਇੱਧਰ। ਇੱਧਰ ਬੈਠੀਆਂ ਬਤਖਾਂ। ਬਤਖਾਂ ਮੈਂ ਕਿਹਾ ਵਾਹਵਾ ਹੀ ਹੋ ਗਈਆਂ ਫਿਰ,
ਹਾਂ, ਪੰਦਰਾਂ ਸੋਲਾਂ ਹੋ ਗਏ।
ਪੰਦਰਾਂ ਸੋਲਾਂ ਹੋ ਗਈਆਂ। ਉਹ ਮੇਰੇ, ਅੱਛਾ, ਤੂੰ ਮੈਨੂੰ ਇੱਕ ਵਾਰੀ ਵੀਡੀਓ ਬਣਾ ਕੇ ਘੱਲੀ ਵੀ ਉਹ ਜਿਹੜੇ ਬੱਚੇ ਆ ਉਹ ਤੇਰੇ ਆ, ਉਹ ਕਿੱਥੇ ਆ?
ਉਹ ਵਿੱਚ ਹੀ ਨੇ।
ਅੱਛਾ, ਉਹ ਲੱਭਦੇ ਲੁੱਭਦੇ ਨਹੀਂ ਪਏ, ਵੱਡੇ ਹੋ ਗਏ ਹਨਾ।
ਜਾਂਦੇ ਨੇ, ਆਪਾਂ ਛੇੜਨੀਆਂ, ਉਹ ਅੱਠ ਲਾਦਾ ਹੋ ਜਾਂਦੇ।
ਅੱਠ ਲੈਦਾ ਹੋ ਜਾਂਦੇ। ਅੱਛਾ, ਮੇਰੇ ਕੋਲ ਵੀ ਹੁਣ ਮੈਂ ਰੱਖ ਲਈਆਂ ਨਾ ਮਾਸ਼ਾਅੱਲਾ, ਤੇ ਉਹ ਬਹੁਤ ਸੋਹਣੀਆਂ ਖੁਸ਼ ਰਹਿੰਦੀਆਂ। ਆਪਾਂ ਵੱਡਾ ਤਲਾਬ ਬਣਾ ਦੇਣਾ ਉਹਨਾਂ ਵਾਸਤੇ ਹੁਣ। ਵਾਹ ਜੀ ਵਾਹ, ਮਾਸ਼ਾਅੱਲਾ।
ਆਹ ਜਿਹੜੀਆਂ ਵਿੱਚ ਆ ਛੋਟੀਆਂ ਨੇ ਨਾ,
ਉਹ ਛੋਟੀਆਂ ਨਜ਼ਰ ਆ ਗਈਆਂ ਹੁਣ। ਅੱਛਾ, ਪਿਛਲੀ ਵਾਰੀ ਇਹ ਹੋਰ ਛੋਟੀ, ਵਾਹਵਾ ਹੀ ਛੋਟੀਆਂ ਸੀ।
ਪਾਣੀ 'ਚ ਬੜੀ ਜਲਦੀ ਗਰੋਥ ਕੀਤੀ।
ਮੈਂ ਕੀਤਾ, ਮੈਂ ਬਣਾਇਆ ਛੋ- ਛੋਟਾ ਜਿਹਾ ਪੂਲ ਹੁਣ ਉਹਨਾਂ ਇਹਨਾਂ ਵਾਸਤੇ, ਤੇ ਹੁਣ ਮੈਂ ਜਦੋਂ ਜਾਣਾ ਨਾ, ਮੈਂ ਲਾਉਣੀ ਜਾਲੀ ਉਹਦੇ ਆਲੇ ਦੁਆਲੇ, ਜਿਹੜੀ ਮੈਂ ਜਗ੍ਹਾ ਬਣਾਈ ਆ।
ਹੁਣ ਤੇਰੀ ਸਲਾਹ ਵਾਹ ਵਾਹ ਹੋ ਗਈ ਨੇ।
ਨਹੀਂ ਨਹੀਂ, ਮੈਂ ਨਹੀਂ ਲਿਜਾਣਾ ਹੁਣ ਇੱਥੋਂ, ਹੁਣ ਨਹੀਂ ਮੈਂ ਲਿਜਾਣੀਆਂ। ਮੈਂ ਉਸ ਦਿਨ ਸਟੇਟਸ ਲਾਇਆ, ਮੈਂ ਕਿਹਾ ਯਾਰ ਕਿਸੇ ਕੋਲੇ ਲਾਗੇ ਚਾਗੇ ਬੱਤਖਾਂ ਹੈਗੀਆਂ ਤੇ ਮੈਨੂੰ ਦੱਸਿਓ। ਇਹਨੇ ਮੈਸੇਜ ਕੀਤਾ, ਕਹਿੰਦਾ ਭਾਈ ਹੈਗੀਆਂ। ਨਾਲ ਵਿਕਾਸ ਨੇ ਵੀ ਭਾਊ ਨੇ ਕਹਿ ਦਿੱਤਾ, ਕਹਿੰਦਾ ਹੈਗੀਆਂ। ਮੈਂ ਕਿਹਾ ਨਹੀਂ ਭਾਈ, ਤੁਹਾਡੇ ਕੋਲ ਨਹੀਂ ਲੈਣੀਆਂ ਮੈਂ।
ਨਹੀਂ ਯਾਰ, ਤੂੰ ਲਾਈਆ ਚੱਲ, ਕੀ ਯਾਦ ਕਰੇਂਗਾ।
ਨਹੀਂ ਭਾਜੀ, ਮੈਂ ਲਿਜਾਣੀਆਂ ਨਹੀਂ।
ਤੇਰੇ ਕੋਲ ਪੰਜ ਨੇ, ਲਾਈਆ ਤਿੰਨ ਚਾਰ ਅੱਠ ਨੌ।
ਨਹੀਂ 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 ਨਹੀਂ, ਹੁਣ ਨਹੀਂ ਲਿਜਾਣੀਆਂ ਮੈਂ। ਬੜੀ ਮੈਨੂੰ ਆਵਾਮ ਨੇ, ਮੈਨੂੰ ਸਾਰਿਆਂ ਨੇ ਬਹੁਤ ਕਿਹਾ ਸੀ, ਹੈਂ ਮਾਰਤੀਆਂ ਉੱਥੇ ਚੰਗੀਆਂ ਸੀ, ਇਦਾਂ ਸੀ, ਉਦਾਂ ਸੀ।
ਕੀ ਕੀ ਕਿਹਾ?
ਜਿਹਦੀ ਵਧੀ, ਜਿਹਦੀ ਜਿੰਨੀ ਹੈਗੀ ਆ ਉਹਦੀ ਓਨੀ ਹੋਣੀ ਆ।
ਨਹੀਂ ਯਾਰ ਕੀ
ਜਿਹਦੀ ਜਿੱਥੇ ਮੁਕੱਦਰਾਂ 'ਚ ਲਿਖੀ ਆ, ਮੈਂ ਦੱਸਿਆ ਵੀ ਉਹੀ ਹੋਣਾ ਸਾਰਾ ਕੁਝ।
ਲੇਕਿਨ ਫਿਰ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ। ਬਾਕੀ ਸਫ਼ਰ ਵੀ ਬੜਾ ਸੀ,
ਦਰਅਸਲ ਸਫ਼ਰ ਬੜਾ ਜ਼ਿਆਦਾ, ਚਾਰ ਘੰਟਿਆਂ ਦਾ ਸਫ਼ਰ।
ਬਾਕੀ ਕੋਈ ਨਹੀਂ, ਆਪਾਂ ਵੀ ਹੁਣ ਵੱਡਾ ਸਾਰਾ ਨਾ ਜਗ੍ਹਾ ਬਣਾ ਲੈਣੀ ਤਲਾਅ ਇਹਨਾਂ ਵਾਸਤੇ ਜਾਂ ਪੂਲ ਵਗੈਰਾ ਬਣਾਵਾਂਗੇ। ਹੁਣ ਜਿੱਦਾਂ ਇਹਦਾ ਸੈੱਟ ਮਿਨੀ ਜ਼ੂ ਦਾ ਲਾਈ ਜਾਂਦੇ ਨਾ ਆਪਾਂ, ਤੂੰ ਦੇਖਿਆ ਹਮਜ਼ਾ ਸਾਰੀਆਂ ਉਹ ਲੱਗਾ ਹੋਇਆ, ਉਹਦੇ ਆਲੇ ਦੁਆਲੇ ਹੁਣ ਮੈਂ ਜਾਲੀ ਲਾਉਣੀ ਆ, ਛਿਹੱਤਰ ਫੁੱਟ ਜਾਲੀ ਮਿਣੀ ਆ, ਛਿਹੱਤਰ ਫੁੱਟ ਜਾਲੀ ਲੱਗਣੀ ਆ ਉਹਦੇ ਅੰਦਰ।
ਹਾਂ, ਮੈਂ ਵੇਖਿਆ। ਉਹ ਖੁਸ਼ ਵੀ ਤਲਾਸ਼ ਹੀ
ਯਾਰ ਉਹਦੇ ਨਾਲ ਨਾ ਜਿੱਥੋਂ ਜਾਲੀ ਲੱਗ ਗਈ ਨਾ, ਉਹਦੇ ਪਰਲੇ ਹੱਥ ਥੋੜਾ ਜਿਹਾ ਪੂਲ ਬਣਾ ਦਾਂਗੇ, ਥੋੜਾ ਖੁੱਲਾ ਕਰਕੇ ਉੱਥੇ ਰਹਿਣ।
ਉੱਥੇ ਹੀ ਰਹਿਣ। ਉਹ ਇੱਕ ਮੈਂ ਵੇਖਿਆ ਸੈਮ ਨੇ ਟੋਇਆ ਜਿਹਾ ਬਣਾਇਆ ਸੀ,
ਉਹ ਬਣਾਇਆ ਸੀ ਸਹੀ, ਮਤਲਬ ਥੋੜਾ ਅਸੀਂ ਆਰਜ਼ੀ ਤੌਰ ਤੇ ਬਣਾਇਆ ਹੋਇਆ, ਵੱਡਾ ਕਰਕੇ ਟੋਇਆ। ਹੁਣ
ਥੋੜਾ ਵੱਡਾ ਬਣਾ ਕੇ ਜਾਲੀ ਲਾ ਦਿਓ।
ਇਦਾਂ ਹੀ ਕਰਾਂਗੇ ਤੇ ਇਨਸ਼ਾਅੱਲਾ ਵਧੀਆ ਹੋ ਜਾਣਗੀਆਂ ਵਾਹਵਾ ਸਾਰੀਆਂ।
ਹਾਂ,
ਪੰਜ ਹੋ ਗਈਆਂ ਵਾ ਤੇ ਜੇ ਇੱਕ ਵਾਰੀ ਪੱਕੇ ਪੈ ਗਈਆਂ ਤੇ ਫਿਰ ਵੇਖੀ ਵਾਧਾ ਹੁੰਦਾ ਰਹਿਣਾ। ਲਓ ਜੀ ਮਾਸ਼ਾਅੱਲਾ ਇੱਥੋਂ ਨਹੀਂ ਆਪਾਂ ਲਿਜਾ ਸਕਦੇ, ਬਸ ਇੱਥੇ ਵੇਖ ਕੇ ਆਪਾਂ ਖੁਸ਼ ਹੋ ਸਕਦੇ ਹੁਣ। ਲਓ ਜੀ ਇੱਧਰ ਆਏ ਸੀ ਤੇ ਮਾਸ਼ਾਅੱਲਾ ਮਾਲ ਇੱਧਰ ਵੀ ਬੜੇ ਸਕੂਨ ਦੇ ਵਿੱਚ ਖੜਾ ਵਾ। ਜਦੋਂ ਦੀ ਪਾਤੀ ਨਾ ਛੱਤ, ਬੜੇ ਅਮਨ ਸ਼ਾਂਤੀ ਹੋ ਗਈ ਇੱਥੇ ਤੇ। ਕਿਉਂ ਹਮਜ਼ਾ?
ਸਕੂਨ ਹੋ ਗਿਆ।
ਸਕੂਨ ਹੋ ਗਿਆ ਕਸਮੇ। ਪਹਿਲਾਂ ਨਾ ਮਾਲ ਕਦੇ ਇੱਧਰ ਲਿਜਾ, ਕਦੇ ਉੱਧਰ ਲਿਜਾ,
ਬਾਬਾ ਹੀ ਗਾਲਾਂ ਕੱਢੀ ਜਾਂਦਾ ਸੀ ਉਹਨਾਂ ਨੂੰ, ਛਾਵੇਂ ਕਰੋ, ਧੁੱਪ ਆ ਗਈ ਏ।
ਬਾਬਾ ਤੇ ਫਿਰ ਬਾਬਾ ਹੋਇਆ ਨਾ।
ਮਾੜੀ ਜਿਹੀ ਵੀ ਧੁੱਪ ਹੁੰਦੀ ਸੀ ਅੱਬੂ ਨਾਲ ਹੀ ਅੱਬੂ ਆਂਦਾ ਇਹਨਾਂ ਨੂੰ ਛਾਵੇਂ ਆ।
ਹਾਂ,
ਹੁਣ ਜਿੱਦਣ ਦੀ ਛੱਤ ਪਾਈ ਹੈ ਨਾ, ਬੜਾ ਸਕੂਨ ਹੋ ਗਿਆ।
ਕਸਮੇ ਬੜਾ ਸਕੂਨ ਆ ਮਾਸ਼ਾਅੱਲਾ। ਮਾਲ ਬੜੇ ਨਾ ਚੈਨ ਨਾਲ ਖੜੋਂਦਾ,
ਨਾਲੇ ਇਹ ਖੁੱਲੀ ਜਗ੍ਹਾ, ਉਧਰ ਨਾ ਪੂੰਛਲਾਂ ਟੁੱਟੀ ਜਾਂਦੀਆਂ ਸੀ, ਜਗ੍ਹਾ ਸੀ ਥੋੜੀ।
ਜਗ੍ਹਾ ਸੀ ਥੋੜੀ, ਮਾਲ ਬਹੁਤਾ ਹੋ ਗਿਆ ਸੀ ਮਾਸ਼ਾਅੱਲਾ।
ਇੱਧਰ ਹੁਣ ਮਾਸ਼ਾਅੱਲਾ ਖੁੱਲੀ ਜਗ੍ਹਾ, ਖੁੱਲੀ।
ਹੁਣ ਦੇਖਣਾ ਉਧਰ ਜਿਹੜਾ ਸੱਜਰ ਸੱਜਰ ਜਿਹੜਾ ਜਿਹੜੀ ਝੋਟੀ ਆ ਉਧਰ, ਹਾਂ ਤੇ ਇੱਧਰ ਵੀ ਉਧਰ ਵਾਲੀਆਂ ਮੱਝਾਂ ਬੜੇ ਸਕੂਨ ਨਾਲ, ਕਿਉਂਕਿ ਨਵੀਆਂ ਮੱਝਾਂ ਆਉਂਦੀਆਂ ਤੇ ਪਸ਼ੂਆਂ ਤੋਂ ਡਰਦੀਆਂ ਵੀ ਆ, ਇਕੱਠੀਆਂ ਨਹੀਂ ਛੱਡ ਸਕਦੇ।
ਹਾਂ, ਉਧਰ ਦਾ ਵੀ ਨਿਜ਼ਾਮ ਖੁੱਲਾ। ਹਾਂਜੀ, ਉਹਨੇ ਵੀ ਸਕੂਨ ਚ ਨੇ,
ਹਾਂ ਇਹ ਦੇਖੋ ਨਾ ਇੱਧਰ ਮਾਸ਼ਾਅੱਲਾ ਅਮਨ ਸ਼ਾਂਤੀ ਸਕੂਨ ਹੈ, ਆਰਾਮ ਸਕੂਨ ਨਾਲ ਫਿਰ ਬੈਠੀਆਂ ਵਾ।
ਧੁੱਪ ਦੀ ਟੈਨਸ਼ਨ ਕੋਈ ਨਹੀਂ, ਜਿਹਦਾ ਦਿਲ
ਨਾ ਹੁਣ ਮੀਂਹ ਦੀ ਟੈਨਸ਼ਨ ਆ ਤੇ ਨਾ ਕਣੀ ਦੀ, ਲੈਣਾ ਨਾ ਦੇਣਾ।
ਨਾ ਧੁੱਪ ਦੀ ਨਾ ਛਾਂ ਦੀ।
ਆਹੋ ਆਹ ਮਾਸ਼ਾਅੱਲਾ ਸੰਡਾ ਉਹ ਆ ਜਿਹੜਾ ਮੰਡੀ ਗਿਆ ਸੀ, ਫੇਮਸ ਸੰਡਾ, ਮਸ਼ਹੂਰ ਸੰਡਾ।
ਤੇ ਲੈ ਕੇ ਗਏ ਸੀ।
ਆਹੋ ਚਲੋ ਮਾਸ਼ਾਅੱਲਾ ਸਾਨ ਵੀ ਫਿਰਦਾ ਵੇ ਸਕੂਨ ਨਾਲ ਹੁਣ। ਲਓ ਜੀ ਹੁਣ ਜਾਂਦੇ ਆਪਾਂ ਹਵੇਲੀ। Waqar ਗਿਆ ਹੋਇਆ ਵਾ ਪੁਲੋਂ ਪਾਰ, ਵਾਹਵਾ ਸਾਨੂੰ ਤੁਰ ਕੇ ਜਾਣਾ ਪੈਣਾ ਸੀ ਕਿ ਝੱਟ ਤਾਈਂ ਜਾਂਦੇ ਆ, ਤੇ ਉਹ ਕਹਿੰਦਾ ਵੀ ਝੱਟ ਤਾਈਂ ਆਇਓ। ਪੱਠੇ ਪੁੱਠੇ ਵੱਢਣ ਦਾ ਆ ਇੱਧਰ। ਇੱਥੋਂ ਦਾ ਹੁਣ ਜਿਹੜਾ ਮਾਹੌਲ ਚਾਲ ਅੱਜ ਇਦਾਂ ਦਾ ਹੀ ਰਹਿਣਾ ਵਾ, ਚਿੱਕੜ ਖੋਬਾ ਜਿਹਾ ਹੀ।
ਇਹ ਦੋ ਦਿਨ ਨੀ ਸੁੱਕ
ਇਹ ਦੋ ਤਿੰਨ ਦਿਨ ਨਹੀਂ ਸੁੱਕਣਾ। ਇਹ ਹੁਣ ਕਹਿੰਦੇ ਸੀ ਦਸ ਤਾਈਂ ਬਾਰਿਸ਼ਾਂ, ਸਾਡੇ ਨਾਲ ਦੱਸਦੇ ਸੀ ਦਸ ਤਾਈਂ ਬਾਰਿਸ਼ਾਂ ਵਾ। ਅੱਜ ਦਸ ਤਰੀਕ ਆ, ਵੇਖੋ ਵੀ ਅੱਜ ਬਾਰਿਸ਼ਾਂ ਜਿਹੜੀਆਂ ਰੁਕਦੀਆਂ, ਇਸ ਤੋਂ ਬਾਅਦ ਪੈਂਦੀਆਂ ਜਾਂ ਨਹੀਂ ਪੈਂਦੀਆਂ। ਰੁਕ ਹੀ ਜਾਣ ਹੁਣ, ਰੱਬ ਦੀ ਰਹਿਮਤ ਵਾਹਵਾ ਸਾਰੀ ਹੋ ਗਈ ਆ। ਪਿੰਡਾਂ ਥਾਵਾਂ ਵਾਲਿਆਂ ਨੂੰ ਤੇ ਬਹੁਤ ਜ਼ਿਆਦੀ ਹੋ ਗਈ ਆ, ਲੇਕਿਨ ਜਿਨ੍ਹਾਂ ਨੇ ਮੂੰਜੀ ਬੀਜੀ ਸੀ ਉਹ ਤੇ ਸੁਖਾਲੇ ਹੋ ਗਏ, ਤੇ ਜਿਨ੍ਹਾਂ ਨੇ ਵਿਚਾਰਿਆਂ ਨੇ ਨਹੀਂ ਬੀਜੀ, ਜਿਨ੍ਹਾਂ ਨੇ ਪੱਠਾ ਦੱਥਾ ਕਰਨਾ ਵਾ, ਉਹ ਔਖੇ ਹੋ ਗਏ। ਬੜੀ ਬੁਰੀ ਜਿਹੀ ਸੂਰਤ ਹਾਲ ਬਣੀ ਹੋਈ ਆ, ਚਿੱਕੜ ਵਾਹਵਾ ਹੀ ਆ। ਲੋ ਜੀ ਪੱਠੇ ਆ ਗਏ, ਹਲਕੀ ਹਲਕੀ ਧੁੱਪ ਵੀ ਨਿਕਲ ਆਈ ਆ।
ਚਸ਼ਮਾ ਖੋਲ ਹੁੰਦਾ ਏ।
ਲੋ ਜੀ
ਇਹ ਭੱਜ।
ਮੈਨੂੰ ਪਹਿਲਾਂ ਹੀ ਪਤਾ ਸੀ ਕਿ ਘਰ ਪੂਰਾ ਆਇਆ। ਮੈਂ ਕਿਹਾ ਹਰ ਕੋਲੋਂ ਪੁੱਛਣਾ ਮੱਝ ਦਾ ਹੀ ਹੈ।
ਲੋ ਜੀ, ਹੁਣ ਲਾਉਣਗੇ ਜੀ ਬੈਕ ਕਰਕੇ। ਕੀ ਲੈ ਕੇ ਆਇਆ? ਹਲਵਾ ਪੂੜੀ ਲੈ ਕੇ ਆਇਆ। ਚੰਗਾ ਲਾਹੌਰੀ ਨਾਸ਼ਤਾ ਲਿਆਂਤਾ। ਡਨ ਬਈ ਡਨ ਡਨ ਡਨਾ ਡਨ ਡਨ।
ਡਨ।
ਇੱਧਰ ਆ ਗਈ ਹਲਵਾ ਪੂੜੀ।
ਚਮਚੀਆਂ ਨਾਲ ਖਾਣੀ।
Waqar ਕਰਕੇ ਆਇਆ ਨਾ ਅਸਲ ਦੇ ਵਿੱਚ ਮਿਹਨਤ, ਤਾਂ ਕਰਕੇ ਨਾ ਇਹ ਚਮਚੀ ਚਮਚੀ ਵੀ ਲੈ ਕੇ ਆਇਆ ਇਹਦੇ ਵਾਸਤੇ।
ਬਸ ਕਰੇ ਆਈਆ ਤਾਂ ਲੱਗੇ ਕੱਢ ਕੀ
ਹਾਂਜੀ।
ਲੋ ਜੀ, ਚੌਧਰੀ ਹੁਣੇ ਪੱਠੇ ਕੁਤਰਨ ਲੱਗ ਪਿਆ ਤੇ ਇਹ ਲਾਹੌਰ ਤਾਈਆਂ ਨਹੀਂ ਜਾਂਦਾ ਹੁਣ, ਇਹਨੂੰ ਜਾਣ ਨਹੀਂ ਦਿੰਦੇ। ਮੰਜਾ ਲੈ ਆ ਯਾਰ ਉੱਥੇ। ਰੁਕ ਜਾ ਰੁਕ ਜਾ, ਚੱਲ ਕੱਢ। ਸਹੀ ਹੈ ਸਹੀ ਹੈ। ਮੈਂ ਕਿਹਾ ਲਾਹੌਰ ਤਾਈਆਂ ਨਹੀਂ ਜਾਣ ਦਿੰਦੇ ਇਹਨੂੰ।
ਕੰਮ ਹੀ ਨਹੀਂ ਮੁੱਕਦਾ।
ਬਾਰਿਸ਼ ਹੈ ਨਾ, ਮੀਂਹ ਦੇ ਕਰਕੇ ਬਹੁਤਾ ਔਖਾ ਵਾ। ਮੀਂਹ ਨਾ ਨਾ ਹੋਵੇ, ਸੁੱਕ ਪੁੱਕਾ ਹੋਵੇ ਤੇ ਸਕੂਨ ਰਹਿੰਦਾ ਵਾ। ਲੋ ਜੀ, ਅੱਜ ਤਾਂ ਕੰਮ ਕੋਈ ਨਹੀਂ ਮੁੱਕਣ ਲੱਗਾ ਇਹਦਾ। ਅੱਜ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਸੋ ਚੱਲ ਹੀ ਰਹੂਗਾ।
ਉੱਪਰ ਅੱਗੇ ਵੀ ਇੰਜ ਹੀ ਹੁੰਦਾ।
ਨਹੀਂ, ਅੱਜ ਬਹੁਤਾ ਕੰਮ ਖਰਾਬ ਆ ਯਾਰ, ਮੀਂਹ ਦੇ ਕਰਕੇ ਨਾ ਪੱਠੇ ਲੇਟ ਹੋਏ ਆ, ਤਾਂ ਕਰਕੇ ਬਹੁਤ ਮਸਲਾ ਵਾ।
ਅੱਛਾ ਜੀ।
ਸਾਡੇ ਵੀ ਐਵੇਂ ਹੁੰਦਾ ਵਾ, ਅਸੀਂ ਵੀ ਜਲੀਲ ਹੀ ਹੁੰਨੇ ਆ।
ਚਾਰ ਗਾਵਾਂ ਰੱਖੀਆਂ ਹੁੰਦੀਆਂ, ਸਾਰਾ ਪਿੰਡ ਪੱਠੇ ਪਾਉਂਦੇ ਹੁੰਦੇ ਆ।
ਆਹੋ, ਸਾਡੇ ਤੇ ਆ ਵਗਾਰ ਵਗਾਰੇ ਹੁੰਦੇ ਨਾ ਬੰਦੇ ਅਸੀਂ ਚਾਰ ਹੋਰ ਵੀ ਨਾਲ ਆ। ਵੇਖ ਹਾਂ, ਤੇਰਾ ਤੂੰ ਤੂੰ ਕਮਲਾ ਹੋਇਆ ਫਿਰਦਾ ਅੱਜ। ਹੈਂ ਵੀ ਤੂੰ ਤੂੰ
ਮੀਂਹ ਮੀਂਹ ਮੂੰਹ ਪਿਆ, ਫਿਰ ਕਮਲਾ ਹੀ ਹੋਣਾ ਬਈ।
ਉਰਾ ਇੱਕ ਮਿੰਟ ਉਰਾ।
ਹਾਂ, ਚੱਲ ਕੋਈ ਨਹੀਂ। ਓਏ ਅੱਗੇ ਵੇਖ, ਮੈਨੂੰ ਬੁਲਾ। ਲਓ ਜੀ, ਇਹ ਆ ਕਬੂਤਰ ਜਿਹਾ ਨਜ਼ਰ ਆ ਗਏ ਆ ਸਾਨੂੰ ਸ਼ਾਹ ਕਾਲੇ। ਇਹ ਕਿਹੜੀ ਨਸਲ ਦੇ ਆ?
ਇਹ ਦੜਾ ਫੜਾ ਜੀ।
ਨੇ ਦੜਾ ਫੜਾ ਹੀ ਕਸਮੇ ਯਾਰ, ਲੱਗਦੇ ਇਦਾਂ ਜਿਵੇਂ ਕੋਈ ਫੈਂਸੀ ਜਿਹਾ ਨਹੀਂ ਹੁੰਦੇ ਸ਼ਾਹ ਕਾਲੇ।
ਕਸਮ ਹੈ। ਲੱਕੇ ਸੀ ਦੋ ਕੁ ਜੋੜੇ ਵਿੱਚ ਲੱਕੇ ਸੀ।
ਉਰੇ ਆਈ ਹਮਜ਼ਾ, ਆ ਕਾਲੇ ਜਿਹੜੇ ਕਬੂਤਰ ਆ, ਇਹ ਕਿਹੜੇ ਆ?
ਉਹ ਦੋ ਕੁ ਲਈ ਨੇ, ਮਿਕਸ ਹੀ ਨੇ ਸਾਰੇ।
ਅੱਛਾ, ਮਿਕਸ ਆ, ਪਰ ਲੱਗਦੇ ਇਦਾਂ ਜਿਵੇਂ ਫੈਂਸੀ ਜਿਹਾ ਨਹੀਂ ਹੁੰਦੇ, ਉਹ ਸ਼ਾਹ ਕਾਲੇ ਆ ਬਿਲਕੁਲ ਹੀ।
ਹਾਂਜੀ।
ਮੇਰਾ ਜੀ ਜਿਹਾ ਬੇਈਮਾਨ ਹੋਇਆ ਸੀ।
ਇਹ ਅਸਲ ਲੱਗਿਆ ਵਾਈਟ ਨਹੀਂ ਇਹ ਗੋਲ ਗੋਲ।
ਕਿਹੜਾ?
ਵਾਲਾ
ਅੱਛਾ ਅੱਛਾ, ਹਾਂ ਇਹ ਅਸਲ ਆ ਵਾਕਿਆ ਇਹਨੇ ਬਹੁਤ ਸੋਹਣਾ ਕਬੂਤਰ ਤੇ, ਪਰ ਮੈਨੂੰ ਉਹ ਕਾਲੇ ਜਿਹੇ ਬੜੇ ਜਚੇ ਸੀ।
ਉਹ ਅਸਲ ਏ।
ਮੈਂ ਕਿਹਾ ਯਾਰ ਵੀ ਨਹੀਂ ਇਹਦੇ ਨਾਲ ਤਾਂ ਇਦਾਂ ਫਿਰ ਮੈਂ ਮੇਰੇ ਕੋਲ ਜੰਗਲੀ ਹੈਗੇ ਨਾ, ਮੈਂ ਆਪ ਹੀ ਦੜਾ ਫੜਾ ਬਣਵਾਉਂਗਾ।
ਕਾਲੇ ਲਾਈਆ, ਕਾਲੇ ਅੱਠ ਨੌ ਨੇ। ਨਹੀਂ, ਉਹ ਤੇ ਜਾਂਗਲੀ ਨੇ ਆ, ਸਹੀ ਨੇ ਰੱਖਣ ਵਾਲੇ ਉਹ ਤੇ ਜਾਂ-
ਹੈਂ ਯਾਰ, ਇੱਥੋਂ ਲਿਜਾਣੀ ਬੜੀ ਔਖੀ ਆ ਸ਼ਹਿਰ ਵਾਲਾ, ਹੋਰ ਕੋਈ ਨਹੀਂ। ਇਹ ਤੇ ਬੰਦਾ ਆਪਦੀ ਗੱਡੀ ਤੇ ਆਵੇ ਤੇ ਵਾਹ ਸਵਾਰਾ ਸਮਾਨ। ਮੈਂ ਤਾਂ ਬਾਬੇ ਵਾਲੀ ਬੱਕਰੀ ਲੈ ਕੇ ਜਾਣੀ ਸੀ, ਮੈਂ ਤੇ ਟਲ ਟਲ ਗਿਆ।
ਬਾਬੇ ਨੂੰ ਪੁੱਛ ਲੈ।
ਹੈਲੋ, ਬਾਬੇ ਨੂੰ ਪੁੱਛ ਲਾ ਤੁਸੀਂ ਕਿਉਂ ਚਾਹੁੰਦੇ ਕੀ ਆ ਵੀ ਬਾਬਾ ਮੈਨੂੰ ਉਹ ਗੇਟ ਨਾ ਟੱਪਣ ਦੇਵੇ ਮੁੜ ਕੇ।
ਤੂੰ ਸਾਨੂੰ ਘਰੇ ਕਢਾਊ ਏ।
ਤੂੰ ਲੱਗਦਾ ਅੱਗੋਂ ਨਹੀਂ ਆਉਣਾ।
ਨਹੀਂ ਨਹੀਂ, ਬਾਬੇ ਦੀ ਬੱਕਰੀ ਯਾਰ ਜਰਾ ਨਾ।
ਤੂੰ ਲੱਗਦਾ ਆਪਣੇ ਪੱਕੇ ਪੱਕੇ ਰਾਹ ਬੰਦ ਕਰਵਾ।
ਇਹਨੇ ਆਪ ਵੀ ਨਹੀਂ ਆਣਾ, ਇਹਨੇ ਸਾਨੂੰ ਵੀ ਕਢਾਣਾ।
ਨਹੀਂ ਨਹੀਂ, ਮੈਂ ਨਾ ਯਾਰ
ਉਹ ਅੱਬੂ ਨੇ ਰੱਖੀਆਂ ਸ਼ੌਕ ਤੋਂ, ਅੱਬੂ ਦਾ ਦਿਲ ਲੱਗਾ ਏ।
ਯਾਰ ਤੇ ਉਹ ਤਾਈਆਂ ਤੇ ਮੈਂ ਤਾਈਆਂ ਤੇ ਮੈਂ ਕਹਿਣਾ ਉਹਨਾਂ ਨੂੰ ਬਾਬਾ ਬੱਕਰੀ ਦੇ ਦਿਓ।
ਜਿਵੇਂ ਸਾਨੂੰ ਮੱਝਾਂ ਦਾ ਨਹੀਂ ਸ਼ੌਕ ਐ, ਅੱਬੂ ਨੂੰ ਬੱਕਰੀਆਂ ਦਾ ਸ਼ੌਕ ਹੈ।
ਹਾਂ, ਮੈਂ ਸਵੇਰੇ ਆਉਂਦਾ ਹੀ ਛੇੜਦਾ ਬਾਬੇ ਨੂੰ, ਮੈਂ ਕਿਹਾ ਬਾਬਾ ਬੱਕਰੀ ਲੈ ਜਾ ਪੁੱਤਰਾ, ਕਹਿੰਦੇ।
ਹਾਂ।
ਮੈਂ ਕਿਹਾ ਬਾਬਾ ਜਦੋਂ ਮੈਂ ਲੈ ਗਿਆ ਮੁੜ ਕੇ ਤਾਂ ਤੁਸੀਂ ਗਾਲਾਂ ਕੱਢਣੀਆਂ ਉਹਨਾਂ ਨੂੰ ਮਗਰੋਂ।
ਨਹੀਂ ਨਹੀਂ, ਜੇ ਤੇ ਅੱਬੂ ਨੇ ਕਹਿ ਤਾ ਨਾ ਲੈ ਜਾ, ਫਿਰ ਕੁਛ ਨਹੀਂ ਆਂਦਾ।
ਅੱਛਾ,
ਜੇ ਨਾ ਦੇਣੀ ਹੁੰਦੀ ਫਿਰ ਉਹਨੇ ਪਹਿਲਾਂ ਹੀ ਕਹਿ ਦੇਣਾ ਸੀ ਮੈਂ ਨਹੀਂ ਦੇਣੀ।
ਨਹੀਂ ਨਹੀਂ, ਬਾਬੇ ਨੇ, ਮੈਂ ਕਿਹਾ ਬਾਬਾ ਬਾਬਾ ਕਹਿੰਦਾ ਜਿਹੜੀ ਮਰਜ਼ੀ ਲੈ ਜਾ। ਮੈਂ ਕਿਹਾ ਠੀਕ ਹੋ ਗਿਆ ਬਾਬਾ,
ਤੇਰੇ ਨਾਲ ਪਿਆਰ ਏ, ਤੈਨੂੰ ਹੋਰ ਕੀ ਚਾਹੀਦਾ?
ਦਾਦਾ ਹੈ ਨਾ।
ਤੂੰ ਮਹੀਨੇ ਬਾਅਦ ਆਣਾ ਹੁੰਦਾ ਤਾਂ।
ਆਹੋ, ਨੇਤੋਂ ਮੈਂ ਤਾਂ ਗਾਲਾਂ ਮੈਂ ਖਾਵਾਂ ਹੈ। ਲਓ ਜੀ, ਮੈਂ ਆ ਗਿਆ ਆਪਦੇ ਬਾਬੇ ਕੋਲੇ। ਬਾਬਾ ਲੱਗਾ ਹੋਇਆ ਆਰੇ। ਬਾਬੇ ਨੇ ਬੱਕਰੀਆਂ ਆਰੇ ਲਾਈਆਂ ਕਿ ਬੱਕਰੀਆਂ ਨੇ ਬਾਬਾ ਆਰੇ ਲਾਇਆ?
ਬੱਕਰੀਆਂ ਨੇ ਬਾਬਾ ਆਰੇ ਲਾਏ।
ਕਸਮੇ ਬਾਬਾ ਕਸਮੇ, ਆ ਜਿਹੜਾ ਤੁਸੀਂ ਫਿਰਦੇ ਪਏ ਨਾ, ਇਹ ਸਿਹਤ ਹੀ ਆ। ਘਰੇ ਬਹਿ ਕੇ ਨਾ ਬੰਦਾ ਵੈਸੇ ਬੋਰ ਹੋ ਜਾਂਦਾ, ਹਕੀਕਤ ਗੱਲ ਹੀ। ਮੈਂ ਵੀ ਆਪਦੇ ਅੱਬੇ ਨੂੰ ਲੈ ਕੇ ਦਿੰਦਾ ਦੋ ਚਾਰ ਬੱਕਰੀਆਂ। ਲਓ ਜੀ, ਬਹਿ ਬੱਕਰੀਆਂ ਵੀ ਗਈਆਂ ਤੇ ਬਹਿ ਅਸੀਂ ਵੀ ਗਏ ਆ ਸਾਰੇ। ਬਾਬੇ ਕੋ ਆਏ ਆ ਬੱਕਰੀ ਮੰਗਣ। ਮੈਂ ਕਿਹਾ ਬਾਬਾ ਬੱਕਰੀ ਦੇ ਦੇ, ਮੈਂ ਨਾ ਲੈ ਕੇ ਜਾਣੀ ਆ। ਤੁਹਾਨੂੰ ਪਤਾ ਆਪਾਂ ਹੁਣ ਮਿਨੀ ਜ਼ੂ ਬਣਾਉਂਦੇ ਪਏ ਤਾਂ ਉੱਥੇ ਵਾਹਵਾ ਸਾਰਾ ਸਮਾਨ ਲੈ ਜਾਣਾ। ਫਿਰ ਜਦੋਂ ਮੈਂ ਇੱਥੇ ਆਵਾਂ, ਇੱਥੋਂ ਆ ਕੇ ਮੈਂ ਕੁਛ ਨਾ ਕੁਛ ਤਾਂ ਲੈ ਕੇ ਜਾਣਾ ਹੀ ਹੁੰਦਾ ਨਾ। ਪਿਛਲੀ ਵਾਰੀ ਬਤਖਾਂ ਲੈ ਕੇ ਆਇਆ ਸੀ, ਇਸ ਵਾਰੀ ਮੈਂ ਕਬੂਤਰ ਲੈ ਕੇ ਜਾਣਾ ਸੀ, ਲੇਕਿਨ ਆਏ Kashmir ਓਂ ਸਿੱਧੇ ਤੇ ਕੰਮ ਹੋ ਗਿਆ ਖਰਾਬ। ਇੱਥੋਂ ਲਿਜਾਣਾ ਔਖਾ ਵਾ, ਇੱਥੋਂ ਸਫ਼ਰ ਬਣ ਜਾਂਦਾ ਵਾ। ਬਾਬਾ ਕਿੰਨਾ ਬਣ ਜਾਂਦਾ ਹੋਊਗਾ? ਡੇਢ ਸੌ ਕਿਲੋਮੀਟਰ ਬਣ ਜਾਂਦਾ, ਡੇਢ ਦੋ ਸੌ ਬਣ ਜਾਂਦਾ ਵਾ। ਲਾਹੌਰ ਇੱਥੋਂ ਹੈਗਾ ਵਾ ਮੈਨੂੰ ਲੱਗਦਾ ਵਾ ਪੰਜਾਹ ਕਿਲੋਮੀਟਰ, ਪੰਜਾਹ ਕਿਲੋਮੀਟਰ ਆ ਤੇ ਡੇਢ ਸੌ ਅੱਗੇ ਬਣਦਾ ਵਾ, ਮਤਲਬ ਡੇਢ ਸੌ ਕਿਲੋਮੀਟਰ ਸਫ਼ਰ ਬਣ ਜਾਂਦਾ। ਤੇ ਫਿਰ ਬੱਸ ਬੁੱਸ ਦੇ ਵਿੱਚ ਲਿਜਾਣੀਆਂ ਚੀਜ਼ਾਂ ਔਖੀਆਂ ਹੋ ਜਾਂਦੀਆਂ। ਪਰ ਬੱਕਰੀ ਬਾਬਾ ਦਊਗਾ, ਆਪਾਂ ਗੱਡੀ ਕਰਾ ਲੈਣੀ ਵੱਡੀ। ਕਿਉਂ ਬਾਬਾ, ਬੱਕਰੀ ਦੇਣੀ ਕਿ ਨਹੀਂ ਦੇਣੀ?
ਮੇਰੇ ਵੱਲੋਂ ਸਾਰੀਆਂ ਹੀ ਲੈ ਜਾ।
ਆਏ ਵੱਡੀ ਗੱਲ ਹੋ ਗਈ ਆ। ਲਓ ਜੀ ਜਾਨੀ ਸਾਹਿਬ, ਸਵੇਰੇ ਨਾ ਤੜਕੇ ਉੱਠ ਕੇ ਬੱਕਰੀ ਪੈਕ ਕਰ ਦੇਣੀ ਇੱਕ ਮੇਰੀ।
ਤੂੰ ਸਾਨੂੰ ਘਰੋਂ ਤੇ ਨਹੀਂ ਕਢਾਊ ਆ, ਉਧਰ ਟੁਰ ਜਾਣਾ।
ਨਹੀਂ, ਬਾਬੇ ਨੇ ਆ ਮੂੰਹੋਂ ਕਿਹਾ ਵਾ, ਬਾਬਾ ਕਹਿੰਦਾ ਸਾਰੀਆਂ ਲੈ ਜਾ ਮੇਰੇ ਵੱਲੋਂ।
ਲਾਈਂ ਫਿਰ। ਕਰ ਪੈਕ।
ਮੈਨੂੰ ਨਾ ਇੱਕ ਵਾਰੀ ਇਨਸ਼ਾਅੱਲਾ ਆਪਾਂ ਲਾ ਲਈਏ ਸੈਟਅਪ ਸੁੱਟ, ਫਿਰ ਰੱਖਾਂਗੇ ਬੱਕਰੀਆਂ ਵੀ। ਜਦੋਂ ਆਪਣੀ ਜਾਲੀ ਜੂਲੀ ਲੱਗ ਗਈ ਨਾ, ਫਿਰ ਬੱਕਰੀ ਲੈ ਕੇ ਜਾਵਾਂਗੇ ਬਾਬੇ ਦੇ ਕੋਲੋਂ। ਵਧੀ- ਵਧੀਆ ਜੀ। ਬਾਬਾ ਸੂਣ ਵਾਲੀ ਕੋਈ ਬੱਕਰੀ ਵਿੱਚੋਂ?
ਉਹ
ਉਹ ਇੱਕੋ ਹੀ ਹਾਲੀ ਅੱਠ ਦਿਨ ਹੋਏ ਨੇ।
ਅੱਛਾ ਅੱਛਾ, ਚਲੋ ਫਿਰ ਬਾਬਾ ਜਦੋਂ ਲੇਲਾ ਹੋਇਆ ਨਾ ਇਹਦਾ ਗਾਂ ਸੂਈ, ਉਦੋਂ ਲੈ ਕੇ ਜਾਵਾਂਗੇ।
ਆੜ ਵਰਨੀ।
ਹਾਂ, ਹੁਣ ਨਿਕ- ਨਹੀਂ ਨਿਕਲਦਾ, ਹੁਣ ਬਚ ਗਿਆ ਤੂੰ।
ਇਹ ਤੇ ਨਾ ਭੱਜ ਪਈਆਂ ਘਰ ਨੂੰ, ਰੱਜ ਗਈਆਂ ਨਾ ਹੁਣ, ਤਾਂ ਕਰਕੇ ਰੱਜ- ਭੱਜੀ ਜਾਂਦੀ ਆ।
ਆ ਸਵੇਰੇ ਡੱਬੇ ਚਾਹ ਪਾ ਦਾਂਗਾ ਲਾਂਗੀ।
ਡੱਬੇ 'ਚ ਨਾ ਪਾ ਦੀ, ਬਾਬੇ ਨੇ ਨਾਲ ਹੀ ਤੈਨੂੰ ਡੱਬੇ ਪਾ ਦੇਣੇ, ਇਹਨੂੰ ਨਾਲ ਪਾ ਦੇ। ਲਓ ਜੀ, ਮੱਝ ਆਈ ਸੀ ਕੱਲ ਸਾਲਮ ਮੰਡੀ ਤੋਂ, ਬਹੁਤ ਸੋਹਣੀ ਮਾਸ਼ਾਅੱਲਾ, ਭੁੱਖ ਲੈਂਦੀ ਵੇਖ ਕੇ। ਤੇ ਇਹ ਭਾਈ ਹਲੇ ਪਹੁੰਚੇ ਹੀ ਆ ਅਸੀਂ ਬਾਹਰੋਂ ਤੇ ਇਹ ਕਹਿੰਦੇ ਵੇਚਤੀ ਆ।
ਹਾਂਜੀ।
ਹਲੇ ਤੇ ਚਾਅ ਨਹੀਂ ਉਤਰਿਆ ਪੂਰਾ ਵੇਖਣ ਦਾ ਮੱਝ ਨੂੰ।
ਚਲੋ ਅੱਲਾਹ ਪਾਕ ਇਹਨਾਂ ਦੇ ਨਸੀਬ ਕਰੇ।
ਮੈਂ ਤੈਨੂੰ ਇੱਕ ਗੱਲ ਦੱਸਾਂ, ਚਾਅ ਇਹ ਨਹੀਂ ਹੁੰਦਾ ਡੰਗਰ ਘਰ ਖਲੋਤਾ ਰਹੇ, ਚਾਅ ਉਹ ਹੁੰਦਾ ਟਰੱਕੋਂ ਲਹਿੰਦਿਆਂ ਡੰਗਰ ਭਾਵੇਂ ਪੰਜ ਹਜ਼ਾਰ ਨਾਲ ਵਿਕ ਜੇ,
ਹਾਂਜੀ ਹਾਂਜੀ। ਹਾਂ ਹਾਂ ਹਾਂ।
ਆਪਣੇ ਆਪਣੇ ਅੱਬੂ ਤੋਂ ਸਿੱਖ।
ਚਾਅ ਉਸ ਚੀਜ਼ ਦਾ ਹੁੰਦਾ ਹੈ।
ਓਏ ਬੰਦਾ ਬਣ।
ਚਾਅ ਘਰ ਮਾਲ ਖਲੋਤੇ ਦਾ ਨਹੀਂ ਹੁੰਦਾ, ਮਾਲ ਵਿਕਦਾ।
ਭਾਈ ਇਹ ਪਿਓ ਪੁੱਤਰ ਜੇ। ਹਾਂਜੀ।
ਨਹੀਂ, ਪਿਓ ਪੁੱਤਰ ਲੱਗਦੇ ਨਹੀਂ ਮੈਨੂੰ।
ਲੱਗਦੇ ਨਹੀਂ ਹੈਗੇ ਭਾ, ਇਹ ਗੱਲ ਬਣਾਈ ਇਹਨਾਂ ਨੇ।
ਭਾਈ ਜੀ ਤੁਹਾਨੂੰ ਕਿੱਥੋਂ ਨਹੀਂ ਪਿਓ ਪੁੱਤਰ ਲੱਗਦੇ? ਕਿੱਥੋਂ ਨਹੀਂ ਪਿਓ?
ਸਿਹਤ ਤੋਂ
ਸਿਹਤ ਤੋਂ ਨਹੀਂ, ਉਮਰ ਦਾ ਆਪਣਾ ਡਿਫਰੈਂਸ ਥੋੜਾ ਹੈ।
ਡਿਫਰੈਂਸ ਵੇਖਿਆ
ਇਹ ਨਾ ਇਹ ਪੇਟ ਕਰੋੜੀ ਦਾ ਇਹਦਾ ਕਜ਼ਨ ਨਹੀਂ, ਇਹਦਾ
ਹੈ।
ਕਜ਼ਨ ਨਹੀਂ ਲੱਗਦਾ, ਇਹ ਮੇਰਾ ਪੁੱਤਰ ਏ,
ਅੱਬੂ ਏ, ਇਹ ਭਤਰੀਆ ਸਾਡਾ। ਹਾਂਜੀ, ਇਹ ਵੀ ਭਤਰੀਆ,
ਪਾਤੀ ਗੱਲ।
ਇਹ ਵੀ ਪੁੱਤਰ ਹੀ ਆ।
ਇਹ ਇਸ ਤੋਂ ਵੱਡਾ ਹੈ।
ਇਹ ਨਾ ਇਹ ਇਹ ਉੱਥੇ ਹੋਸਟਲ ਹੁੰਦਾ, ਉੱਥੇ ਹੀ ਪੜ੍ਹਦਾ।
ਮੈਂ ਉਹਨਾਂ ਨਹੀਂ ਨਾ, ਮੈਂ ਵੀਡੀਓ 'ਚ ਨਹੀਂ ਹੁੰਨਾ।
ਇਹ ਗਵਾਚ ਗਿਆ ਸੀ ਨਿੱਕਾ।
ਮੇਰੀ ਗੱਲ ਸੁਣ, ਹੈਲੋ।
ਨਹੀਂ ਨਹੀਂ, ਇਹ ਚਾਚਾ ਫੈਸਲ ਦਾ ਪਾਪਾ।
ਇਹ ਚਲ ਫੈਸਲ ਦਾ ਬੇਟਾ ਮੈਂ ਵਾਕਈ ਬੇਟਾ ਮੇਰੇ ਅੱਬੂ ਉਹ ਨੇ।
ਹਾਂ,
ਤੇ ਇਹਦੇ ਬੇਟੇ ਛੋਟੇ ਨਹੀਂ
ਇਹ ਵੀ ਇਹਦਾ ਹੀ ਹੈ।
ਓ ਯਾਰ,
ਇਹ ਬੜਾ ਸਾਨ, ਇਹ ਵੀ ਏਡਾ ਵੀ ਆ।
ਉਹਦੇ ਚ ਮੈਂ ਤਾਂ ਅੱਬਾ ਬਣਿਆ ਵਾ।
ਨਹੀਂ ਨਹੀਂ, ਉਹ ਜਿਹੜੇ ਛੋਟੇ ਛੋਟੇ ਨੇ ਨਾ, ਉਹ ਇਹਦੇ ਛੋਟੇ ਭਰਾ ਨੇ।
ਅਸੀਂ ਕੀਤੀ ਫਿਲਮ,
ਹਾਂ,
ਅਸੀਂ ਨਾ ਵੀਡੀਓ ਕੀਤੀ ਹੈ, ਫਿਲਮ ਕੀਤੀ ਸੀ।
ਇਹ ਜਿਹੜਾ ਥੋੜਾ ਜਿਹਾ ਵੱਡਾ ਹੈ, ਨਹੀਂ ਨਹੀਂ, ਇਹ ਜਿਹੜਾ ਥੋੜਾ ਜਿਹਾ ਵੱਡਾ ਹੈ ਨਾ, ਇਹ ਉਹਨਾਂ ਦਾ ਛੋਟੇ ਛੋਟਿਆਂ ਦਾ ਵੱਡਾ ਭਰਾ ਹੈ।
ਵੱਡਾ।
ਵੱਡਾ ਭਰਾ।
ਇਸ ਗੱਲ ਕਿ ਉਹ ਛੋਟੇ ਨੇ, ਕਿਉਂਕਿ ਉਹ ਛੋਟੇ ਨੇ ਤੇ ਉਹ ਛੋਟੇ ਨੇ, ਇਹ ਵੱਡਾ ਹੈ ਤੇ ਵੱਡੇ ਨੇ।
ਓ ਯਾਰ, ਇਹ ਗੱਲ ਨਹੀਂ ਨਾ ਐਸਾ, ਇਹ ਅਸੀਂ ਫਿਲਮ ਕਰ ਬੈਠੇ ਆ, ਫਿਲਮ ਆਈ ਨਹੀਂ, ਪਰ ਮੈਂ ਫਸ ਗਿਆ।
ਇਹ ਐਡਾ ਵੱਡਾ ਤੇ ਵੀ ਕੋਈ ਨਹੀਂ ਆ। ਚਲੋ
ਕਿਉਂ ਵੀ
ਤੇ ਤੂੰ ਮੇਰੇ ਨਾਲ ਫਿਲਮ ਕੀਤੀ ਕਿਉਂ?
ਅੱਲਾ ਦੇ ਬੰਦਿਆ, ਪਿਓ ਪੁੱਤਰ ਦਾ ਰੁਤਬਾ ਨਹੀਂ ਤੂੰ ਸਮਝਦਾ।
ਇਹ ਮੈਂ ਹੁਣ ਅਗਲੀ ਫਿਲਮ ਦੇ ਵਿੱਚ ਨਾ ਪੱਕਾ ਪੱਕਾ ਫਿਲਮ ਰਿਲੀਜ਼ ਕਰਨੀ ਆਪਾਂ ਕੋਈ ਹੋਰ ਬਣਾ ਕੇ।
ਭਾਈ ਜਾਨ, ਮੈਨੂੰ ਤੇ ਇਹ ਡਰ ਕਿਤੇ ਜਾਇਦਾਦ ਤੂੰ ਹਿੱਸਾ ਨਾ ਮੰਗ ਲੈ।
ਤਾਂ ਹੀ ਤੂੰ ਹੈਲੋ ਕਿ ਮੈਂ ਫਿਲਮ ਫਿਲਮ ਤੇ ਕੇਸ ਕਰ ਦੇਣਾ ਹੈ।
ਅੱਛਾ, ਕੇਸ ਕਿਉਂ ਕਰਨਾ?
ਲਓ ਜੀ,
ਪਲਿਆ ਪਲਾਇਆ ਪੁੱਤ ਮਿਲਦਾ ਕੀ ਏ?
ਇਹਨੂੰ ਮੈਂ ਨਾ ਦਸ ਕੁ ਦਿਨ, ਹਾਂ, ਚਾਰ ਕੁ ਦਿਨ ਇੱਥੇ ਰੱਖ ਨਾ, ਇਹਦੇ ਕੋਲ ਗੋਹਾ ਹੰਝਾਓ, ਪੱਠੇ ਪਵਾਓ, ਤੇ ਤੂੰ ਜਾਇਦਾਦ ਕੀ ਆਨਾ, ਇਹਨੇ ਬਸਤਾ
ਕੋਈ ਚਾਰ ਸਿਆੜ ਤੇਰੇ ਹੀ ਹਿੱਸੇ ਆ ਜਾਣਗੇ। ਹੂੰ, ਸਹੀ।
ਆਪੇ ਨੱਸ ਜਾਏਗਾ।
ਚੁੱਕਣਾ ਤੇ ਖਲੋਤਾ ਨਾ।
ਮੈਂ ਆਪੇ ਨਾ ਜਾਣਾ ਹੈ।
ਵਾਕਈ।
ਬਾਕੀ ਲਓ ਜੀ, ਗੱਲਾਂ ਤੇ ਹੁੰਦੀਆਂ ਰਹਿਣਗੀਆਂ। ਮੱਝ ਮਾਸ਼ਾਅੱਲਾ ਸੇਲ ਹੋਈ ਆ, ਭਾ ਉਹਨਾਂ ਨੇ ਲਈ ਆ, ਲਾਹੌਰ ਚੱਲੀ ਆ ਤੇ ਬਹੁਤ ਸੋਹਣੀ ਮੱਝ ਮਾਸ਼ਾਅੱਲਾ, ਅੱਲਾ ਨਸੀਬਾਂ ਚ ਕਰੇ ਜਿਨ੍ਹਾਂ ਨੇ ਵੀ ਲਈ ਹੈ। ਚੋਲਾ ਚੋਲਾ ਤੂੰ ਗੱਲਾਂ ਸੁਣੀਆਂ ਨਾ ਬੈਠਾ, ਉਹਨਾਂ ਨੇ ਸਾਰੇ ਕਹਿੰਦੇ ਵੀ ਗੱਲਾਂ ਸੁਣਦਾ ਬਹੁਤੀਆਂ, ਮੱਝ ਨਹੀਂ ਚੋਣਾ। ਲਓ ਜੀ, ਨੀਦੀ ਸਾਹਿਬ ਲੱਗੇ ਹੋਏ ਨੇ ਕੰਮ। ਸੁਣਾਓ ਨੀਦੀ ਸਾਹਿਬ, ਠੀਕ ਹੋ?
अल्लाह का शुक्र, खाना खिला रहा हूँ खाना।
खाना कौन खिला रहा है?
हम खाना खिला रहे हैं भैंसों को।
भैंसों को खाना खिला रहे हो? अच्छा, खिला लो खिला लो, कहीं आपके मालिक आपको डांगे ना मारने लग जाएं।
नहीं, वो अभी दूर गए हुए हैं।
अच्छा, फिर सही है। ये ना ना हो कि आपके मालिक आपको डांगे मारे कि आप काम नहीं कर रहे, आप गल्लों में लगे हो।
यही तो डर है।
यही तो डर है। और वो ਵੀਡੀਓ ਨਾ ਦੇਖ ਲੈ। ਲਓ ਜੀ, ਮੱਝ ਹੋ ਗਈ ਆ ਮਾਸ਼ਾਅੱਲਾ ਸੇਲ। ਤੇ ਆਪਾਂ ਆਏ ਸੀ ਅਸਲ ਦੇ ਵਿੱਚ ਕੱਲ Kashmir ਤੋਂ। ਕੱਲ ਸਵੇਰ ਸੱਤ ਵਜੇ ਨਿਕਲੇ ਆ Kashmir ਤੋਂ ਤੇ ਸ਼ਾਮ ਨੂੰ ਪਹੁੰਚਿਆ ਮੈਂ ਸੱਤ ਵਜੇ, ਠੀਕ ਹੈ। ਗੁਜਰਾਂਵਾਲੇ ਦੀ ਬੱਸ ਮਿਲੀ ਸੀ। ਅੱਗੇ ਸਾਨੂੰ ਲਾਹੌਰ ਤਾਈਂ ਜਿਹੜੀ ਬੱਸ ਨਹੀਂ ਸੀ ਮਿਲੀ, ਕਿਉਂਕਿ ਉੱਥੇ ਪਹਾੜੀ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਸੀ। ਅਸੀਂ ਲੇਟ ਹੋ ਗਏ ਘਰੋਂ ਨਿਕਲਦੇ ਨਿਕਲਦੇ ਤੇ ਸਾਨੂੰ ਅੱਗੇ ਆ ਕੇ ਬੱਸ ਨਹੀਂ ਮਿਲੀ। ਵਾਪਸ ਜਾਣਾ ਬੜਾ ਮੁਸ਼ਕਲ ਸੀ, ਬਾਰਿਸ਼ ਤੇਜ਼ ਹੋ ਰਹੀ ਸੀ ਪਹਾੜਾਂ ਦੇ ਵਿੱਚ। ਤੁਹਾਨੂੰ ਪਤਾ ਜਿਵੇਂ ਦਾ ਸਫ਼ਰ ਆ ਬੰਦਾ ਕਰਦਾ ਵਾ ਜਾਂ ਜਿੱਦਾਂ ਦੇ ਰਸਤੇ ਹੁੰਦੇ ਆ, ਤਾਂ ਕਰਕੇ ਅਸੀਂ ਕਿਹਾ ਵੀ ਅੱਗੇ ਜਾਣਾ ਹੀ ਬੈਟਰ ਆ। ਸੋ ਅਸੀਂ ਨਿਕਲਣ ਤੇ ਸਾਨੂੰ ਗੁਜਰਾਂਵਾਲੇ ਦੀ ਕੋਸਟਰ ਮਿਲ ਗਈ, ਬੱਸ ਵੀ ਨਹੀਂ ਪ੍ਰੋਪਰ ਮਿਲੀ। ਉੱਥੋਂ ਤਾਈਂ ਆਏ ਤੇ ਫਿਰ ਗੁਜਰਾਂਵਾਲੇ ਤੋਂ ਲਾਹੌਰ ਦੀ ਨਹੀਂ ਸੀ ਮਿਲਦੀ ਪਈ ਸਹੀ ਵਾਲੀ ਕੋਈ, ਜਿਹੜੀ ਮੇਨ ਅੱਡੇ ਜਾਂਦੀ, ਪਿਛਲੇ ਅੱਡੇ ਸੀ। ਤੇ ਅੱਗੋਂ ਨਨਕਾਣਾ ਸਾਹਿਬ ਦੀ ਮਿਲਦੀ ਪਈ ਸੀ, ਲੱਗੀ ਖੜੀ ਸੀ ਤੇ ਤਿਆਰ ਸੀ। ਥੱਕੇ ਇੰਨਾ ਸੀ, ਮੈਂ ਸਿੱਧਾ ਹੀ ਨਨਕਾਣਾ ਸਾਹਿਬ ਆ ਗਿਆ। ਮੈਂ ਕਿਹਾ ਇੱਥੋਂ ਆਪਾਂ ਨੂੰ ਘਰ ਜਾਣਾ ਵੀ ਸੌਖਾ ਵਾ, ਇੱਥੇ ਆ ਜਾਈਏ। ਸੋ ਅੱਜ Waqar ਨੇ ਰੋਕ ਲਿਆ, ਕਹਿੰਦਾ ਇੱਕ ਦਿਨ ਰੁਕ ਜਾ, ਸਵੇਰੇ ਚੱਲ ਜੀਂ, ਕਿਉਂਕਿ ਰਾਤ ਆ ਕੇ ਜਦੋਂ ਸੁੱਤਾ ਵਾਂ ਨੌ ਦਸ ਵਜੇ ਤੇ ਅੱਖ ਹੀ ਨਹੀਂ ਕਿਤੇ ਟਾਈਮ ਨਾਲ ਖੁੱਲੀ ਆ, ਸੀਆਂ ਲੰਮੀਆਂ ਤਾਣੀਆਂ, ਕਿਆ ਬਾਤ ਆ। ਸੋ ਤਾਂ ਕਰਕੇ ਬਾਕੀ ਮੈਂ ਕਿਹਾ ਚਲੋ ਇੱਥੇ ਆ ਤੇ ਤੁਹਾਨੂੰ ਇੱਥੋਂ ਦਾ ਵਲੌਗ, ਇੱਥੋਂ ਦੀ ਰੂਟੀਨ, ਇੱਥੋਂ ਦਾ ਕੰਮਕਾਰ, ਇੱਥੋਂ ਦਾ ਮਾਹੌਲ ਚਾਲ ਵਿਖਾ ਦਈਏ। ਮੋਸਟਲੀ ਤੁਸੀਂ Waqar ਦੇ ਵਲੌਗ ਦੇ ਵਿੱਚ ਤੇ ਦੇਖਦੇ ਰਹਿੰਦੇ ਹੋ ਸਾਰੇ ਜਣੇ, ਤੇ ਮੈਂ ਕਿਹਾ ਅਸੀਂ ਮੈਂ ਆਪਦੇ ਹਿਸਾਬ ਨਾਲ ਵਿਖਾ ਦੇਵਾਂ, ਜਿਵੇਂ ਮੈਂ ਵਿਖਾਉਣਾ ਵਲੌਗ, ਜਿਵੇਂ ਆਪਾਂ ਬਣਾਈਦਾ ਵਲੌਗ ਹੈ ਨਾ, ਉਸ ਹਿਸਾਬ ਨਾਲ। ਸੋ ਵਲੌਗ ਆਉਂਦੇ ਰਹਿਣਾ ਜ਼ਰੂਰੀ ਆ। ਡੇਲੀ ਵਲੌਗ ਤਾਂ ਨਹੀਂ ਸੀ ਆ ਰਹੇ, ਤੁਹਾਨੂੰ ਪਤਾ ਕਿ ਉੱਥੇ ਗਏ ਸੀ, ਉੱਥੇ ਨੈਟਵਰਕ ਇਸ਼ੂ ਕਾਫੀ ਜ਼ਿਆਦਾ ਸੀ, ਤਾਂ ਕਰਕੇ ਵੀ ਵਲੌਗ ਅੱਗੇ ਪਿੱਛੇ ਹੋ ਜਾਂਦੇ ਆ। ਹੁਣ ਇਨਸ਼ਾਅੱਲਾ ਸਵੇਰ ਆਪਾਂ ਚਲੇ ਜਾਣਾ ਘਰੇ। ਜਦੋਂ ਘਰੇ ਚੱਲ ਜਾਣਾ ਫਿਰ ਡੇਲੀ ਵਲੌਗ ਆਇਆ ਕਰਨਗੇ, ਕੋਈ ਦਿਨ ਵੀ ਸਕਿਪ ਨਹੀਂ ਆਪਾਂ ਕਰਨਾ। ਨਾਲ ਇਹਦੇ ਆ ਆਪਾਂ ਹੁਣ ਜਾ ਕੇ ਆਪਣਾ ਕੰਮ ਸਟਾਰਟ ਕਰ ਦੇਣਾ ਮਿਨੀ ਜ਼ੂ ਵਾਲਾ। ਕੁਝ ਚੀਜ਼ਾਂ ਜਿਹੜੀਆਂ ਰਹਿੰਦੀਆਂ ਵਾ, ਕੁਝ ਲੈ ਕੇ ਆਵਾਂਗੇ, ਕੁਝ ਸੈਟਅਪ ਹੋਰ ਸਿੱਧਾ ਕਰਾਂਗੇ ਇਨਸ਼ਾਅੱਲਾ। ਸੋ ਇਸ ਕਰਕੇ ਹੁਣ ਕੱਲ ਇੱਥੋਂ ਚਲੇ ਜਾਣਾ, ਰਵਾਨਗੀ ਹੈ ਸਵੇਰ, ਤੇ ਜਾ ਕੇ ਆ ਬੜਾ ਐਂਬਰ ਨੂੰ ਮਿਸ ਕਰਦਾ ਪਿਆ ਕਸਮੇ, ਐਂਬਰ ਨੂੰ, ਕੈਂਡੀ ਨੂੰ, ਮਤਲਬ ਸਾਰਿਆਂ ਚੀਜ਼ਾਂ ਨੂੰ। ਉੱਥੋਂ ਦਾ ਮਾਹੌਲ ਚੱਲ ਪਹਾੜ ਦੇਖ ਲੈਂਦੇ ਹਾਂ, ਸਕੂਨ ਜ਼ਰੂਰ ਆ, ਲੇਕਿਨ ਜਿਹੜੀ ਖੁਸ਼ੀ ਆ ਉਹ ਤੁਹਾਨੂੰ ਆਪਣੇ ਪਿੰਡ, ਆਪਣੇ ਘਰ ਦੇ ਵਿੱਚ ਹੀ ਮਿਲਦੀ ਆ। ਇੱਥੇ ਆਇਆ ਕੱਲ, ਸਭ ਤੋਂ ਪਹਿਲੇ ਉਤਰਦੇ ਹੀ ਇੱਥੇ ਟੂਲ ਵੇਖਿਆ ਚੱਲਦਾ ਪਿਆ ਸੀ ਤੇ ਆਉਂਦੇ ਹੀ ਪਹਿਲੇ ਮੂੰਹ ਧੋਤਾ। ਮੈਂ ਕਿਹਾ ਜੋ ਵੀ ਆ, ਸਕੂਨ ਜਿਹੜਾ ਇੱਥੇ ਆ ਉਹ ਇੱਥੇ ਹੀ ਆ। ਪਹਾੜਾਂ ਦੇ ਵਿੱਚ ਵੀ ਹੈਗਾ, ਲੇਕਿਨ ਆਪਦੀ ਧਰਤੀ ਆਪਦੀ ਹੁੰਦੀ ਆ। ਬਾਕੀ ਰੱਖੇ ਅੱਲਾ ਖੈਰ ਸੁੱਖ, ਸੁਬਾਹ ਚੱਲ ਜਾਣਾ ਘਰੇ ਤੇ ਮਿਲਦੇ ਆ ਆਪਾਂ ਸੁਬਾਹ ਨਵੇਂ ਵਲੌਗ ਦੇ ਵਿੱਚ, ਇੱਕ ਨਵੀਂ ਰੂਟੀਨ ਦੇ ਨਾਲ, ਇੱਕ ਨਵੇਂ ਮਾਹੌਲ ਚਾਲ ਦੇ ਨਾਲ, ਨਵੀਆਂ ਗੱਲਾਂ ਬਾਤਾਂ ਨਾਲ। ਹੁਣ ਸਾਨੂੰ ਦਿਓ ਇਜਾਜ਼ਤਾਂ, ਬਹੁਤ ਸਾਰਾ ਧਿਆਨ ਰੱਖਣਾ, ਬਹੁਤ ਸਾਰਾ ਖਿਆਲ ਰੱਖਣਾ। ਬਾਕੀ ਗੱਲਾਂ ਬਾਤਾਂ ਕੁਛ ਹੈਗੀਆਂ, ਉਹ ਸਵੇਰੇ ਘਰੇ ਜਾ ਕੇ ਹੀ ਆਰਾਮ ਸਕੂਨ ਨਾਲ ਕਰਾਂਗੇ। ਦਿਓ ਇਜਾਜ਼ਤਾਂ ਜੀ, ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।